ਤੇ ਲੋਕ ਬੈਠੇ ਨੇ ਪਹਿਲਾਂ ਹੀ ਆ ਕੇ, ਰਾਤ ਨੂੰ ਹੀ ਆ ਕੇ ਸੌਂ ਜਾਂਦੇ ਇੱਥੇ ਤੇ ਨੰਬਰ ਲਾਉਣ ਵਾਸਤੇ। ਤੇ ਕੱਲ੍ਹ PGI 'ਚ ਸਾਰੀ ਦਿਹਾੜੀ ਲੱਗ ਗਈ ਉੱਥੇ, ਕਿਉਂਕਿ ਰਸ਼ ਬਹੁਤ ਜ਼ਿਆਦਾ ਰਹਿੰਦਾ ਏ ਤੇ ਟੈਸਟ ਵਗੈਰਾ ਕਰਾਉਣ ਨੂੰ ਵੀ ਭੀੜ ਹੁੰਦੀ ਹੈ, ਈਕੋ ਕਰਾਉਣੀ ਪੈਂਦੀ ਹੈ ਤੇ ECG ਵੀ ਕਰਾਈ ਉਹਨਾਂ ਨੇ ਕੱਲ੍ਹ, ਦੋ ਤਿੰਨ ਟੈਸਟ ਸੀਗੇ ਤੇ ਉਸ ਕਰਕੇ ਕੱਲ੍ਹ ਵਲੌਗ ਵੀ ਨਹੀਂ ਬਣਿਆ ਹੈਗਾ। ਉਸ ਤੋਂ ਬਾਅਦ ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਮੈਂ ਤੁਹਾਡਾ ਆਪਣਾ Gurdeep ghanauli ਤੇ ਅੱਜ ਚੰਡੀਗੜ੍ਹ ਚੱਲਿਆ ਜੀ ਸਵੇਰੇ ਸਵੇਰੇ ਤੇ ਚੰਡੀਗੜ੍ਹ PGI ਜਾਣਾ ਮੈਂ। ਤੇ ਸਮਾਂ ਸਵੇਰੇ 4 ਵਜੇ ਦਾ ਏ, 4 ਵੱਜ ਗਏ ਆ ਸਵੇਰ ਦੇ। ਤੇ ਸਾਹਮਣੇ ਗੁਰੂ ਘਰ ਹੈ, ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਗੁਰਦੁਆਰਾ। ਤੇ ਅਰਦਾਸ ਬੇਨਤੀ ਕਰਕੇ ਚੱਲੇ ਆ ਜੀ। ਵਾਹਿਗੁਰੂ ਸੁੱਖ ਰੱਖੀ ਸੱਚਾ ਪਾਤਸ਼ਾਹ। ਅੱਜ ਟੈਸਟ ਹੋਣੇ ਆ ਮੇਰੇ, ਟੈਸਟ ਰਿਪੋਰਟ ਮਿਲ ਜਾਣੀ ਆ 9-10 ਕੁ ਵਜੇ ਤੇ ਉਸ ਤੋਂ ਬਾਅਦ ਦੇਖਦੇ ਆ ਫਿਰ ਕੀ ਪ੍ਰੋਗਰੈਸ ਆ, ਡਾਕਟਰ ਕਹਿੰਦੇ ਆ। ਸਕਰੀਨ ਦਾ ਹਨੇਰਾ ਹੀ ਆ ਬਹੁਤ ਜ਼ਿਆਦਾ। ਤੇ ਆਪਾਂ ਆਏ ਹੋਏ ਜੀ ਪਿੰਡ ਖਿਜ਼ਰਾਬਾਦ, ਜ਼ਿਲ੍ਹਾ ਮੋਹਾਲੀ ਦੇ ਵਿੱਚ। ਤੇ ਇੱਥੋਂ ਚੰਡੀਗੜ੍ਹ ਨੇੜੇ ਪੈ ਜਾਂਦਾ, ਇਸ ਕਰਕੇ ਫਿਰ ਚੰਡੀਗੜ੍ਹ PGI ਹੈ ਜਿਹੜਾ 25 ਕੁ ਮਿੰਟ ਦਾ ਰਸਤਾ ਇੱਥੋਂ। ਜੇ ਘਨੌਲੀ ਤੋਂ ਆਈਏ ਪਿੰਡ ਤੋਂ, ਫਿਰ ਥੋੜ੍ਹਾ ਟਾਈਮ ਵੱਧ ਲੱਗ ਜਾਂਦਾ। ਇਸ ਕਰਕੇ ਆਪਾਂ ਸ਼ਾਮੀ ਆ ਗਏ ਸੀਗੇ ਕੱਲ੍ਹ ਇੱਥੇ। ਤੇ ਬਸ ਹੁਣ ਚੱਲੇ ਆ, ਨਿਕਲੇ ਆ ਇੱਥੋਂ ਘਰੋਂ। ਤੇ ਹੈਲਥ ਇਸ਼ੂ ਕਰਕੇ ਮੈਂ ਦੱਸਿਆ ਸੀਗਾ, ਤੇ ਮੇਰੀ ਜਿਹੜੀ ਹਾਰਟ ਦੀ ਹੈ ਪ੍ਰੋਬਲਮ ਹੈ, ਉਹ ਹੋ ਗਈ ਸੀ ਤੇ ਉਹਦਾ ਟਰੀਟਮੈਂਟ ਚੱਲਦਾ ਜੀ 6 ਮਹੀਨੇ ਤੋਂ। ਇਸ ਕਰਕੇ ਮੈਂ ਆਪਣੀ ਜੋਬ 'ਤੇ ਵੀ ਨਹੀਂ ਗਿਆ ਹੈਗਾ, ਕਿਉਂਕਿ ਮੈਂ Europe ਦੇ ਵਿੱਚ ਜੋਬ ਕਰਦਾ ਸੀ ਤੇ ਉਹ ਵੀ ਜੋਬ ਛੁੱਟ ਗਈ ਮੇਰੀ। ਵਧੀਆ ਜੋਬ ਸੀਗੀ ਮੇਰੀ Europe ਦੇ ਵਿੱਚ, ਟਰਾਲਾ ਡਰਾਈਵਰ ਦੀ। ਤੇ ਹੁਣ ਘਰ ਦੇ ਜਾਣ ਨਹੀਂ ਦਿੰਦੇ ਹੈਗੇ। ਤੇ ਚਲੋ ਦੇਖਦੇ ਆ, ਹੁਣ ਟਰੀਟਮੈਂਟ ਚੱਲਦਾ, ਬਾਕੀ ਡਾਕਟਰ ਨੂੰ ਪੁੱਛਦੇ ਆ, ਹੁਣ ਅੱਜ ਪੁੱਛਾਂਗੇ ਵੀ ਜੇ ਪ੍ਰੋਗਰੈਸ ਹੋਈ ਵੀ ਹੋਈ ਹਾਰਟ ਦੀ, ਤੇ ਫਿਰ ਦੇਖਾਂਗੇ, ਕਮ ਬੈਕ ਕਰਾਂਗਾ ਕੰਮ 'ਤੇ ਆਪਣੇ 'ਤੇ। ਪਲਾਨ ਤਾਂ ਇਹੀ ਆ ਵੀ ਦੁਬਾਰਾ ਵਾਪਸ ਆਪਣੇ ਕੰਮ 'ਤੇ ਚੱਲੀਏ। ਦੌੜ ਲਾਉਣ ਵਾਲਾ। ਹਨੇਰਾ ਪਿਆ ਪੂਰਾ, ਘੁੱਪ ਹੈ ਨਾ। ਅੱਜ ਟਿੱਪਰ ਜਿਹੇ ਨਹੀਂ ਆਉਂਦੇ ਹੈਗੇ, ਨਹੀਂ ਇੱਥੇ ਟਿੱਪਰ ਬਹੁਤ ਚੱਲਦੇ ਆ ਰੋਡ 'ਤੇ। ਲੈ।
ਉਹ ਮੈਨੂੰ ਲੱਗਦਾ ਏ ਟਿੱਪਰ ਆ।
ਆ ਗਿਆ ਸਾਹਮਣੇ। ਰੋਡ ਸਾਰੀ ਤੋੜਤੀ ਹੈ।
ਟਿੱਪਰਾਂ ਨੇ ਹੀ ਤੋੜਤੀ ਹੈ ਸਾਰੀ ਰੋਡ।
ਸਾਹਮਣੇ ਆਉਂਦਾ ਨਾ, ਟਿੱਪਰ ਹੀ ਆ।
ਹਾਂ।
ਮਾਈਨਿੰਗ ਵਗੈਰਾ ਹੁੰਦੀ ਨਾ, ਕ੍ਰੈਸ਼ਰ ਕਰੂਸ਼ਰਾਂ ਵਾਲੇ ਚੱਲਦੇ ਰਾਤ ਨੂੰ।
ਦੇਖ ਤਾਂ ਸਹੀ ਕਿੱਦਾਂ ਸਜਾਇਆ ਵਾ। ਟਰੱਕ ਹੈ, ਟਿੱਪਰ ਨਹੀਂ ਆ। ਹਾਂ, ਟਿੱਪਰ ਹੀ ਟਿੱਪਰ ਆ।
ਟਿੱਪਰ ਹੈ।
ਅੱਧਾ ਘੰਟਾ ਲੱਗਦਾ ਇੱਥੋਂ ਚੰਡੀਗੜ੍ਹ ਨੂੰ, ਹਨਾ?
ਹਾਂ, 25 ਕੁ ਮਿੰਟ ਲੱਗਦੇ PGI ਪਹੁੰਚਣ ਨੂੰ, 25 ਕੁ ਮਿੰਟ ਤੋਂ ਵੀ।
ਹਾਂ, ਆਪਣੇ ਪਿੰਡ ਤੋਂ ਜ਼ਿਆਦਾ ਟਾਈਮ ਲੱਗ ਜਾਂਦਾ, ਘਨੌਲੀ ਤੋਂ ਲੱਗ ਜਾਂਦਾ ਇੱਕ ਘੰਟਾ। ਆਪਾਂ ਮੋਹਾਲੀ 'ਚ ਐਂਟਰ ਹੋ ਗਏ ਨਾ, ਨਿਊ ਚੰਡੀਗੜ੍ਹ 'ਚ। ਇਹ ਸਾਰਾ ਨਿਊ ਚੰਡੀਗੜ੍ਹ ਆ ਨਾ?
ਨਿਊ ਚੰਡੀਗੜ੍ਹ।
ਆਹ ਫਰੈਂਕਫਰਟ ਸ਼ਹਿਰ ਵਰਗਾ ਬਣ ਗਿਆ। ਜਰਮਨ ਦਾ ਸ਼ਹਿਰ ਹੈ ਤਾਂ ਫਰੈਂਕਫਰਟ। ਟਾਇਰਾਂ ਦੀ ਗੂੰਜ ਬਹੁਤ ਪੈਂਦੀ ਆ। ਇੱਥੇ ਰਹਿੰਦਾ ਪਤਾ ਨਹੀਂ ਕੌਣ ਆ, ਸਮਝ ਨਹੀਂ ਲੱਗੀ ਹੈਗੀ। ਐਡੀਆਂ ਬਿਲਡਿੰਗਾਂ ਜਿਹੜੀਆਂ ਬਣ ਗਈਆਂ।
ਤੇ ਜੌਬ ਜੂਬ ਕਰਦੇ ਨੇ ਚੰਡੀਗੜ੍ਹ ਵਿੱਚ।
ਨਹੀਂ, ਇੰਨੀ ਕਿੰਨੀ ਕੁ ਜੌਬ ਆ ਗਈ ਇੱਥੇ? ਇੰਡਸਟਰੀ ਵੀ ਹੈ ਨਹੀਂ ਕੋਈ ਇੱਥੇ ਲੱਗੀ ਜਿਹੜੀ। ਸਾਰੇ ਖੇਤ ਹੁੰਦੇ ਸੀਗੇ ਇਹ ਪਹਿਲਾਂ। ਦੂਰ ਦੂਰ ਤੱਕ ਬਿਲਡਿੰਗਾਂ ਬਣ ਗਈਆਂ ਸਾਰੀਆਂ।
ਖੇਤ ਹੀ ਹੁੰਦੇ ਤੇ ਜਦੋਂ ਅਸੀਂ ਇੱਥੇ ਪੜ੍ਹਨ ਜਾਇਆ ਕਰਦੇ ਤੇ ਇੱਥੋਂ ਸਾਰਾ ਇੱਥੇ ਖੇਤ, ਨਦੀਆਂ, ਹੁਣ ਤਾਂ ਪਹਿਚਾਣ ਹੀ ਨਹੀਂ ਹੁੰਦਾ।
ਸਾਰੇ ਪਾਸੇ ਇਹੀ ਹਾਲ ਹੈ। ਜੇ ਦੁਨੀਆ 'ਚ ਜਿੱਥੇ ਮਰਜ਼ੀ ਚੱਲ ਜਾਓ, ਨਵੀਆਂ ਜਿਹੜੀਆਂ ਸਿਟੀਆਂ ਉਹ ਬਣੀ ਜਾਂਦੀਆਂ ਏ, ਨਵੇਂ ਤੋਂ ਨਵੇਂ ਸ਼ਹਿਰ। ਚੰਡੀਗੜ੍ਹ ਨੂੰ ਹੁਣ ਪੁੱਛਦਾ ਹੀ ਕੋਈ ਨਹੀਂ ਹੈਗਾ। ਓਲਡ ਚੰਡੀਗੜ੍ਹ, ਉਹਦੀ ਵੈਲਿਊ ਹੈ ਨਹੀਂ ਹੁਣ। ਉੱਥੇ ਡਿਵੈਲਪਮੈਂਟ ਵੀ ਨਹੀਂ ਹੋਈ ਹੈਗੀ, ਉੱਦਾਂ ਦੀਆਂ ਬਿਲਡਿੰਗਾਂ, ਉਹ ਕੁਆਟਰ ਜੇ ਲਾਲ ਲਾਲ ਜੇ ਓਲਡ ਚੰਡੀਗੜ੍ਹ ਦੇ।
ਹਾਂ। ਹੂੰ।
ਨਹੀਂ, ਨਿਊ ਚੰਡੀਗੜ੍ਹ ਵਧੀਆ ਬਣ ਗਿਆ। ਮੋਹਾਲੀ ਇਸ ਤੋਂ ਵੀ ਵਧੀਆ ਏ। ਟਾਈਮ ਲੱਗ ਜਾਣਾ ਆਪਣਾ ਇੱਕੋ ਕਰਾਉਣ ਨੂੰ ਨਾ, 12 1 ਵੱਜ ਜਾਂਦਾ।
ਇੱਕੋ ਨੂੰ ਲੱਗ ਜਾਣਾ ਟਾਈਮ। ਇੱਕੋ ਨੂੰ ਏਦਾਂ ਨਾ ਸਿਫਾਰਸ਼ੀ ਆਈ ਜਾਂਦੇ, ਕੋਈ ਸਟਾਫ ਵਾਲਾ ਆ ਗਿਆ ਆਪਣੇ ਬੰਦਾ ਹੀ ਲੈ ਕੇ, ਤਾਂ ਸਿਫਾਰਸ਼ੀ ਆਈ ਜਾਂਦੇ ਆ।
ਚੱਲ ਕੋਈ ਨਹੀਂ, ਜਦ ਹੁਣ ਨਿਕਲ ਗਏ ਹੁਣ ਇਹ ਤਾਂ ਦਿਹਾੜੀ ਲੱਗਣੀ ਉਹ ਅੱਗੇ। ਸਵੇਰੇ ਸਵੇਰੇ ਜਾਣ ਦਾ ਫਾਇਦਾ ਇਹੀ ਆ, ਥੋੜ੍ਹਾ ਜਿਹਾ ਨੰਬਰ ਪਹਿਲਾਂ ਲੱਗ ਜਾਂਦਾ ਏ।
2 ਨੰਬਰ ਗੇਟ ਤੋਂ ਐਂਟਰੀ ਹੋਣੀ ਹੈ ਆਪਣੀ, ਹੈ ਨਾ?
ਹਾਂਜੀ।
2 ਨੰਬਰ ਗੇਟ ਤੋਂ ਐਂਟਰ ਹੋ ਕੇ ਆਪਾਂ ਨੇ ਅੱਗੇ ਜਾ ਕੇ ਫਿਰ ਲੈਫਟ ਮਾਰਨਾ ਹੈ। ਆਪਾਂ ਪਹਿਲਾਂ ਗਲਤ ਚੱਲ ਗਏ ਸੀ, ਰਾਈਟ ਮਾਰ ਲਿਆ ਸੀ। ਬੱਤੀਆਂ ਬੁੱਤੀਆਂ ਬਲਦੀਆਂ ਨਹੀਂ ਹੈਗੀਆਂ ਰੋਡ ਵਾਲੀਆਂ ਕੋਈ ਵੀ ਆ।
ਹਾਂ ਨਾ।
ਆਹ ਵੀ ਬਿਲਡਿੰਗ ਵਧੀਆ ਬਣ ਗਈ ਸਾਹਮਣੇ ਵੀ ਉੱਧਰ। ਚੰਡੀਗੜ੍ਹ ਕਿੰਨਾ ਇੱਥੋਂ? ਕਿਲੋਮੀਟਰ ਨਹੀਂ ਲਿਖਿਆ ਕੋਈ। ਵਾਹਿਗੁਰੂ ਜੀ। ਪਿਛਲੀ ਵਾਰ ਪੁਲਿਸ ਵਾਲਿਆਂ ਨੇ ਅੱਗੇ ਘੇਰਿਆ ਤਾ ਆਪਾਂ ਨੂੰ।
ਉੱਥੇ ਬੈਰੀਅਰ ਟੱਪ ਕੇ ਸਾਰੰਗਪੁਰ।
ਪੁਲਿਸ ਵਾਲੇ ਤਾਂ ਹੁਣ ਵੀ ਖੜ੍ਹੇ ਹੁੰਦੇ ਉੱਥੇ ਮੇਰੇ ਖਿਆਲ ਮੁੱਲਾਂਪੁਰ ਬੈਰੀਅਰ 'ਤੇ। ਪਰ ਹੁਣ ਜਿੱਦਾਂ ਪਹਿਲਾਂ ਟਾਇਰਾਂ ਵਗੈਰਾ ਦਾ ਫਾਈਨ ਮਾਰਦੇ ਤੇ, ਉਹ ਨਹੀਂ ਹੈਗਾ ਸ਼ਾਇਦ ਮੈਨੂੰ ਲੱਗਦਾ। ਦੇਖਦੇ ਆ ਜਾ ਕੇ ਹੁਣ ਕਿਆ ਬਣਦਾ। ਚਲੋ ਵੀ ਚੰਡੀਗੜ੍ਹ ਪਹੁੰਚ ਗਏ। ਆਹ ਵਾਲਾ ਗੇਟ ਆ ਨਾ?
ਆਹ ਗੇਟ ਹੈ।
PGI Chandigarh. ਇੱਥੇ ਤਾਂ ਪ੍ਰਮਾਤਮਾ ਕਿਸੇ ਨੂੰ ਨਾ ਲਿਆਵੇ ਭਰਾਵਾ, ਬਹੁਤ ਬੁਰਾ ਹਾਲ ਹੈ ਇੱਥੇ ਲੋਕਾਂ ਦਾ।
ਸਹੀ ਗੱਲ ਹੈ।
ਸਾਲਾ ਨਾਂ ਏ ਮਾੜਾ ਇਹਦਾ, PGI ਦਾ। ਤੇ ਲਓ ਜੀ, ਗੱਡੀ ਪਾਰਕਿੰਗ ਲਾਤੀ ਆਪਾਂ ਨੇ। ਇਹ ਪਾਰਕਿੰਗ ਹੈ। ਸਵੇਰੇ ਸਵੇਰੇ ਤਾਂ ਖਾਲੀ ਹੁੰਦੀ ਆ ਇਹ, ਬਾਅਦ 'ਚੋਂ ਫਿਰ ਫੁੱਲ ਹੋ ਜਾਣੀ ਆ। 6 ਕੁ ਵਜੇ ਨਾਲ ਪੂਰੀ ਭਰ ਜਾਂਦੀ ਆ, ਜਗ੍ਹਾ ਵੀ ਨਹੀਂ ਮਿਲਦੀ ਇੱਥੇ। ਤੇ ਚੱਲਦੇ ਆਪਾਂ ਅੰਦਰ ਹੁਣ, ਪਰਚੀ ਪੁਰਚੀ ਕਟਾਈਏ ਜਾ ਕੇ। ਪਰ ਸਲਿੱਪ ਵਾਲੇ ਤਾਂ 8 ਵਜੇ ਆਉਂਦੇ ਆ, ਨੰਬਰ ਲਾਉਣਾ ਪੈਂਦਾ ਇੱਥੇ।
ਤੇ ਲੋਕ ਬੈਠੇ ਨੇ ਪਹਿਲਾਂ ਹੀ ਆ ਕੇ, ਰਾਤ ਨੂੰ ਹੀ ਆ ਕੇ ਸੌਂ ਜਾਂਦੇ ਇੱਥੇ ਤੇ ਨੰਬਰ ਲਾਉਣ ਵਾਸਤੇ। ਉਹ ਸਾਹਮਣੇ ਖਿੜਕੀ ਹੈ। ਆਹ ਦੇਖੋ, ਇੱਦਾਂ ਬੈਗ ਵਗੈਰਾ ਰੱਖੇ ਹੋਏ ਆ, ਆਪਣੇ ਨੰਬਰ ਲਾਏ ਹੋਏ ਆ। ਤੇ ਬਾਹਰ ਮੈਨੂੰ ਪ੍ਰੋਬਲਮ ਰਹਿੰਦੀ ਸੀਗੀ ਥੋੜ੍ਹੀ ਹਾਰਟ ਬੀਟ ਦੀ, ਤੇ ਇਸ ਕਰਕੇ ਮੈਂ ਮੈਡੀਕਲ ਕਰਾਉਣ, ਟੈਸਟ ਕਰਾਉਣ ਆਇਆ ਸੀਗਾ ਇੱਥੇ ਇੰਡੀਆ, ਕਿਉਂਕਿ ਉੱਥੇ ਵੀ ਮੈਂ ਕਰਾ ਸਕਦਾ ਸੀਗਾ, ਬਾਹਰ ਉੱਥੇ ਫ੍ਰੀ ਹੋ ਜਾਣਾ ਸੀ, ਕਾਰਡ ਵਗੈਰਾ ਬਣੇ ਹੋਏ ਸਾਡੇ ਹੈਲਥ ਕਾਰਡ। ਪਰ ਥੋੜ੍ਹਾ ਇਸ਼ੂ ਹੋ ਜਾਂਦਾ ਹੈ ਜੋਬ ਦਾ, ਕਿਉਂਕਿ ਸਾਡੀ ਜੋਬ ਇੱਦਾਂ ਦੀ ਸੀਗੀ ਡਰਾਈਵਿੰਗ ਦੀ, ਤੇ ਇਸ ਕਰਕੇ ਫਿਰ ਮੈਂ ਇੰਡੀਆ ਆ ਗਿਆ ਸੀਗਾ ਐਮਰਜੈਂਸੀ ਲੀਵ ਲੈ ਕੇ। ਤੇ ਇੱਥੇ ਟੈਸਟ ਕਰਾਇਆ, ਇੱਥੇ ਥੋੜ੍ਹੀ ਪ੍ਰੋਬਲਮ ਜ਼ਿਆਦਾ ਨਿਕਲੀ ਹੈ ਤੇ ਟਰੀਟਮੈਂਟ ਚੱਲ ਰਿਹਾ ਜੀ ਮੇਰਾ PGI ਤੋਂ। ਬਾਕੀ ਦੇਖਦੇ ਆ, ਅੱਜ ਟੈਸਟ ਹੋਣਾ, ਈਕੋ ਵਗੈਰਾ ਹੋਣੀ ਆ ਅੱਜ, ਤੇ ਦੇਖਦੇ ਆ ਕਿੰਨੀ ਕੁ ਪ੍ਰੋਗਰੈਸ ਹੈ, ਕਿਉਂਕਿ ਪਹਿਲਾਂ 20% ਹਾਰਟ ਸੀਗਾ ਮੇਰਾ ਰਹਿ ਗਿਆ, ਤੇ 80% ਚਾਹੀਦਾ ਜਿਹੜਾ ਨੋਰਮਲ ਹੁੰਦਾ ਹੈ ਆਮ, ਤੇ 20 ਸੀਗਾ ਮੇਰਾ ਰਹਿ ਗਿਆ ਸੀ ਬੈਲੈਂਸ। ਤੇ ਬਾਕੀ ਦੇਖੋ, ਹੁਣ ਦਵਾਈ ਦਵੂਈ ਚੱਲ ਰਹੀ ਹੈ ਮੇਰੀ, ਕਾਫੀ 4-5 ਮਹੀਨੇ ਹੋ ਗਏ ਮੈਨੂੰ ਆਏ ਨੂੰ ਇੰਡੀਆ, ਤੇ ਦੇਖਦੇ ਆ ਅੱਜ ਕੀ ਕਹਿੰਦਾ ਡਾਕਟਰ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਮੈਂ ਜਿਹੜੀ ਸ਼ੂਟ ਕੀਤੀ ਸੀਗੀ ਉਹ ਵੀਡੀਓ ਦੁਬਾਰਾ ਅੱਜ ਦੂਸਰੇ ਦਿਨ ਦੇ ਵਿੱਚ ਸ਼ੂਟ ਕਰ ਰਿਹਾ ਜੀ। ਤੇ ਕੱਲ੍ਹ PGI 'ਚ ਸਾਰੀ ਦਿਹਾੜੀ ਲੱਗ ਗਈ ਉੱਥੇ, ਕਿਉਂਕਿ ਰਸ਼ ਬਹੁਤ ਜ਼ਿਆਦਾ ਰਹਿੰਦਾ ਏ ਤੇ ਟੈਸਟ ਵਗੈਰਾ ਕਰਾਉਣ ਨੂੰ ਵੀ ਭੀੜ ਹੁੰਦੀ ਹੈ, ਈਕੋ ਕਰਾਉਣੀ ਪੈਂਦੀ ਹੈ ਤੇ ECG ਵੀ ਕਰਾਈ ਉਹਨਾਂ ਨੇ ਕੱਲ੍ਹ, ਦੋ ਤਿੰਨ ਟੈਸਟ ਸੀਗੇ, ਤੇ ਉਸ ਕਰਕੇ ਕੱਲ੍ਹ ਵਲੌਗ ਵੀ ਨਹੀਂ ਬਣਿਆ ਹੈਗਾ ਉਸ ਤੋਂ ਬਾਅਦ ਫਿਰ। ਤੇ ਪਹਿਲਾਂ ਹਾਰਟ ਮੇਰਾ 20% ਰਹਿ ਗਿਆ ਸੀਗਾ ਤੇ ਹੁਣ 20 ਤੋਂ ਉੱਪਰ ਹੋ ਗਿਆ ਜੀ। ਮਤਲਬ ਕਿ ਜਿਹੜੀ ਮੈਡੀਸਨ ਮੈਂ ਟਰੀਟਮੈਂਟ ਕਰਵਾ ਰਿਹਾ PGI ਤੋਂ, ਉਹਦੀ ਪ੍ਰੋਗਰੈਸ ਠੀਕ ਹੈ, ਉਹ ਮਤਲਬ ਕਿ ਮੇਰੇ ਵਾਸਤੇ ਸੂਟ ਹੋ ਗਈ ਉਹ ਦਵਾਈ ਜਿਹੜੀ ਹੈਗੀ ਆ। ਡਾਕਟਰਸ ਕਹਿੰਦੇ 2-3 ਮਹੀਨੇ ਹੋਰ ਖਾਓ, ਤੇ ਮੈਂ ਡਾਕਟਰਸ ਨੂੰ ਪੁੱਛਿਆ ਸੀਗਾ ਵੀ ਕਮ ਬੈਕ ਕਰ ਸਕਦਾ ਮੈਂ ਆਪਣੇ ਵਰਕ 'ਤੇ? ਉਹ ਕਹਿੰਦੇ ਵੀ ਨਹੀਂ, 2-3 ਮਹੀਨੇ ਹਜੇ ਹੋਰ ਵੇਟ ਕਰੋ, ਫਿਰ ਤੁਹਾਨੂੰ ਲਾਸਟ ਡਿਸੀਜਨ ਦੇਵਾਂਗੇ ਆਪਾਂ ਵੀ ਮੈਡੀਸਨ ਅੱਗੇ ਚਾਲੂ ਰੱਖਣੀ ਆ, ਕਿਉਂਕਿ ਇਹ ਲਾਈਫ ਟਾਈਮ ਮੈਡੀਸਨ ਖਾਣੀ ਪੈਂਦੀ ਆ। ਤੇ ਤੁਸੀਂ ਵੀ ਆਪਣੀ ਸਿਹਤ ਦਾ ਧਿਆਨ ਰੱਖਿਆ ਕਰੋ। ਇਹ ਮਤਲਬ ਕਿ ਲਾਪਰਵਾਹੀ ਦਾ ਨਤੀਜਾ ਹੁੰਦਾ, ਜਿੱਦਾਂ ਹੁਣ ਅਸੀਂ ਰੋਟੀ ਟਾਈਮ ਸਿਰ ਨਹੀਂ ਖਾਂਦੇ ਹੈਗੇ, ਕਿਉਂਕਿ ਮੇਰੀ ਜੋਬ ਇੱਕ ਇਸ ਤਰ੍ਹਾਂ ਦੀ ਸੀਗੀ ਡਰਾਈਵਿੰਗ ਦੀ, ਕਦੇ ਲੋਡ ਕਰ ਲਓ, ਕਦੇ ਖਾਲੀ ਕਰ ਲਓ, ਖਾਲੀ ਕਰਕੇ ਖਾਊਂਗਾ, ਲੋਡ ਕਰਕੇ ਖਾਊਂਗਾ, ਖਾਲੀ ਪੇਟ ਇੱਦਾਂ ਆਪਾਂ ਨੇ ਕੰਮ ਕਰੀ ਜਾਣਾ। ਤੇ ਕਈ ਵਾਰ ਤੁਹਾਨੂੰ ਪਤਾ ਜੀ, ਜਦੋਂ ਉੱਥੇ ਪਰਦੇਸ ਦੇ ਵਿੱਚ ਟਾਈਮ ਹੁੰਦਾ ਨਹੀਂ ਹੈਗਾ ਰੋਟੀ ਪਾਣੀ ਬਣਾਉਣ ਦਾ, ਕਈ ਵਾਰ ਕੋਈ ਫਾਸਟ ਫੂਡ ਖਾ ਲਿਆ ਆਪਾਂ ਨੇ ਪੰਪ ਤੋਂ ਲੈ ਕੇ, ਜਿੱਦਾਂ ਉੱਥੇ ਮਾਰਕੀਟਸ ਵਗੈਰਾ ਹੁੰਦੀਆਂ ਏ, ਜਾਂ ਕੋਈ ਹੋਰ ਚੀਜ਼ ਨਾਲ ਰੋਟੀ ਖਾ, ਮਤਲਬ ਕਿ ਗੁਜ਼ਾਰਾ ਜਿਹਾ ਕਰ ਲਿਆ ਆਪਾਂ, ਜਿੱਦਾਂ ਕਹਿੰਦੇ ਚੱਲ ਯਾਰ ਗੁਜ਼ਾਰਾ ਕਰ ਲੈਂਦੇ ਆ, ਹੈ ਨਾ। ਤੇ ਉਹ ਚਲੋ ਉਹਦੇ ਕਰਕੇ ਵੀ ਸ਼ਾਇਦ ਹੋ ਸਕਦਾ ਏ। ਡਾਕਟਰਸ ਦੇ ਨਾਲ ਮੈਂ ਕੰਸਲਟ ਕੀਤਾ ਸੀਗਾ ਕੱਲ੍ਹ ਵੀ ਇਹਦੀ ਵਜ੍ਹਾ ਕੀ ਹੋ ਸਕਦੀ ਆ, ਤੇ ਉਹਨਾਂ ਨੇ ਮੈਨੂੰ ਸਾਰਾ ਕੁਛ ਪੁੱਛਿਆ ਵੀ ਤੂੰ ਕੀ ਤੇਰੀ ਜਿਹੜੀ ਆਪਣਾ ਡਾਈਟ ਹੁੰਦੀ ਆ, ਉਹ ਕੀ ਲੈਂਦਾ ਸੀਗਾ। ਮੈਂ ਉਹਨਾਂ ਨੂੰ ਸਾਰਾ ਕੁਝ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਆਹ ਸੀਗਾ, ਵੀ ਇਹ ਮੇਰੀ ਜੋਬ ਸੀਗੀ। ਤੇ ਉਹਨਾਂ ਨੇ ਇਹੀ ਮੇਨ ਕਾਰਨ ਦੱਸੇ ਨੇ, ਤੇ ਤੁਸੀਂ ਵੀ ਆਪਣਾ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ। ਤੇ ਇੱਕ ਹੋਰ ਮੇਰੇ ਵੀਰ ਜਿਹੜੇ ਮੇਰੇ ਨਾਲ ਜੋਬ ਕਰਦੇ ਸੀਗੇ, ਮੈਂ ਉਹਨਾਂ ਨੂੰ ਵੀ ਸਲਾਹ ਦਿੰਦਾ, ਜੇ ਉਹ ਵੀਡੀਓ ਦੇਖਦੇ ਆ ਤਾਂ, ਜਿੱਦਾਂ ਯੂਰਪ ਦੇ ਵਿੱਚ ਆਪਾਂ ਪੈਟਰੋਲ ਪੰਪ 'ਤੇ ਨਾ ਟੂਟੀਆਂ ਲੱਗੀਆਂ ਹੁੰਦੀਆਂ, ਉੱਥੋਂ ਪਾਣੀ ਭਰ ਭਰ ਕੇ ਉਹੀ ਪੀ ਜਾਂਦੇ ਆਪਾਂ, ਰੀਸ ਕਰਦੇ ਆਪਾਂ ਜਿਹੜੇ ਵੀ ਪੈਸੇ ਜਿਹੜੇ 2-3 ਯੂਰੋ ਦੀ ਕਾਰਟਨ ਮਿਲਦੀ ਹੈ ਵਧੀਆ ਪਾਣੀ ਦਾ, ਮਾਰਕੀਟ 'ਚੋਂ ਮਿਲ ਜਾਂਦਾ। 3 ਯੂਰੋ ਦਾ ਕਾਰਟਨ ਹੁੰਦਾ, ਉਹਦੇ 'ਚ 1.5-1.5 ਲੀਟਰ ਦੀਆਂ ਛੇ ਬੋਤਲਾਂ ਹੁੰਦੀਆਂ ਅਤੇ ਵਨ ਵੀਕ ਨਿਕਲ ਜਾਂਦਾ, ਕਿਉਂਕਿ ਉੱਥੇ ਠੰਡ ਜ਼ਿਆਦਾ ਪੈਂਦੀ ਹੈ, ਪਾਣੀ ਦੀ ਉਨੀ ਜ਼ਰਾ ਜ਼ਰੂਰਤ ਨਹੀਂ ਪੈਂਦੀ ਹੈਗੀ ਪੀਣ ਦੀ। ਪਰ ਲੇਕਿਨ ਫਿਰ ਵੀ ਇੱਕ ਬੋਤਲ ਲਾ ਲਓ ਚਲੋ ਡੇਲੀ ਦੀ, ਜੇ ਬੰਦਾ ਪੀਂਦਾ 1.5 ਲੀਟਰ ਪਾਣੀ, ਤਾਂ ਜਿਹੜਾ ਪਾਣੀ ਆ, ਪਾਣੀ ਦੀ ਵੀ ਵਜ੍ਹਾ ਹੋ ਸਕਦੀ ਹੈ ਜੀ। ਡਾਕਟਰਸ ਨੇ ਮੈਨੂੰ ਦੱਸਿਆ, ਉਹ ਕਹਿੰਦੇ ਵੀ ਤੁਸੀਂ ਪਾਣੀ ਵਗੈਰਾ ਕਿੱਦਾਂ ਦਾ ਪੀਂਦੇ ਸੀਗੇ, ਕਿਉਂਕਿ ਅਸੀਂ ਜਾਣਾ ਉੱਥੇ ਟੂਟੀ ਦੇ 20 ਲੀਟਰ ਦੀ ਗੈਲਨ ਹੁੰਦੀ ਆ ਰੱਖੀ ਹੋਈ ਗੱਡੀ ਦੇ ਵਿੱਚ, ਅਤੇ ਉਹ ਗੈਲਨ ਭਰ ਕੇ ਅਸੀਂ, ਉਹ ਪਤਾ ਨਹੀਂ ਪਾਣੀ ਕਿੱਦਾਂ ਦਾ ਹੁੰਦਾ, ਕਿੰਨੇ ਕੁ ਦਿਨਾਂ ਦਾ ਸਟੋਰ ਕੀਤਾ ਹੁੰਦਾ ਏ। ਅਤੇ ਇਸ ਕਰਕੇ ਰਿਕੁਐਸਟ ਆ ਸਾਰਿਆਂ ਨੂੰ ਵੀ ਪਾਣੀ ਆਪਣਾ ਕੋਈ ਜਿੱਥੇ ਹੋਰ ਖਰਚੇ ਹੁੰਦੇ ਆ, ਉੱਥੇ 2, 4, 10 ਯੂਰੋ ਦਾ ਪਾਣੀ ਪੀ ਲਿਆ ਕਰੋ ਮਹੀਨੇ ਦਾ, ਜੇ ਆਪਣੀ ਹੈਲਥ ਜਿਹੜਾ ਸਹੀ ਰੱਖਣੀ ਆ। ਧੰਨਵਾਦ ਜੀ। ਤੇ ਲਓ ਜੀ, ਰੱਬ ਦੇ ਰੰਗ ਦੇਖੋ, ਮੌਸਮ ਚੇਂਜ ਹੋ ਗਿਆ ਇੱਕਦਮ ਹੀ। ਪਹਿਲਾਂ ਧੁੱਪ ਸੀਗੀ ਸਵੇਰ ਦੀ ਤੇ ਗਰਮੀ ਸੀਗੀ ਬਹੁਤ ਜ਼ਿਆਦਾ, ਮੌਸਮ ਹੋ ਗਿਆ ਚੇਂਜ ਹੁਣ ਬਿਲਕੁਲ ਹੀ। ਬੱਦਲ ਛਾ ਗਏ ਕਾਲੇ ਅਸਮਾਨ 'ਚ। ਅਸਮਾਨ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਦੇਖੋ ਮੀਂਹ ਪੈਂਦਾ ਜੀ। ਭਾਦੋ ਮਹੀਨਾ ਚੜ੍ਹ ਗਿਆ ਵਾ, 3-4 ਦਿਨ ਹੋ ਗਏ। ਬਾਕੀ ਮੌਸਮ ਦੇਖੋ ਤੁਸੀਂ ਕਿੰਨਾ ਸੋਹਣਾ ਲੱਗਦਾ, ਹਵਾ ਚੱਲ ਰਹੀ ਹੈ ਠੰਡੀ ਠੰਡੀ। ਲਓ ਜੀ, ਠੰਡਾ ਠਾਰ ਹੋ ਗਿਆ ਮੌਸਮ ਬਿਲਕੁਲ ਹੀ, ਨਜ਼ਾਰੇਦਾਰ। ਤੇ ਸਾਹਮਣੇ ਗੁਰੂ ਘਰ ਤੇ ਨਾਲ ਨਿਸ਼ਾਨ ਸਾਹਿਬ ਝੂਲਦਾ ਹੋਇਆ। ਐਦਾਂ ਦੇ ਮੌਸਮ ਦੇ ਵਿੱਚ ਗੁਰਦੁਆਰਾ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਕਾਲਾ ਅਸਮਾਨ ਤੇ ਵਾਈਟ ਕਲਰ ਦਾ ਗੁਰਦੁਆਰਾ ਸਾਹਿਬ। ਤੇ ਲਓ ਜੀ, ਪਿੰਡ ਘਨੌਲੀ ਦੀ ਗੁੱਗਾ ਮਾੜੀ ਤੇ ਸਾਹਮਣੇ ਥਰਮਲ ਪਲਾਂਟ ਚੋਂ ਨਿਕਲਦਾ ਹੋਇਆ ਧੂੰਆਂ। ਲਓ ਜੀ, ਇੱਕ ਚਿਮਨੀ ਬੰਦ ਹੋ ਗਈ। ਕਿਉਂਕਿ ਬਿਜਲੀ ਦੀ ਜਿਹੜੀ ਖਪਤ ਆ ਘਟ ਜਾਂਦੀ ਹੈ ਨਾ ਜਦੋਂ, ਫਿਰ ਯੂਨਿਟ ਵਗੈਰਾ ਬੰਦ ਕਰ ਦਿੰਦੇ ਆ। ਲਓ ਜੀ, ਦੇਖੋ ਕਾਲੇ ਅਸਮਾਨ, ਪੂਰਾ ਨਜ਼ਾਰੇਦਾਰ ਮੌਸਮ ਬਣ ਗਿਆ। ਲਓ ਜੀ, ਬੱਦਲ ਵੀ ਲੱਗ ਗਿਆ ਘੋਰਨ, ਮੀਂਹ ਦੀ ਤਿਆਰੀ ਹੈ ਪੂਰੀ। ਤੇ ਤੁਹਾਨੂੰ ਮੇਲਾ ਵੀ ਦਿਖਾਵਾਂਗੇ ਗੁੱਗਾ ਮਾੜੀ ਦਾ, ਲੱਗਣਾ ਪਹਿਲੀ 2 ਤਰੀਕ ਤੱਕ। ਮੇਲਾ ਭਰਦਾ ਇੱਥੇ ਗੁੱਗਾ ਮਾੜੀ ਤੇ, ਉਹ ਵੀ ਦਿਖਾਵਾਂਗੇ ਤੁਹਾਨੂੰ।